ਤੇ ਦਿਲੋਂ ਝੋਲੀ ਅਟਕੇ ਮੰਗ ਰਿਹਾ ਵੀ ਦੁਵਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾਦੀ ਉਰ ਮੁੱਖ ਮੰਤਰੀ ਜਾਵੇ ਰਾਹ ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਮੈਨੂੰ ਇਹ ਨਹੀਂ ਪਤਾ ਕਿ ਜਿਹਦੇ ਬੰਦੇ ਦਾ ਤੁਸੀਂ ਨਾ ਲੈਨੇ ਹੋ ਵੀ ਇਹਦੇ ਕੋਲ ਕਿੰਨੀਆਂ ਕਿ ਝੋਲੀਆਂ ਨੇ ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ ਉਹ ਝੋਲੀ 6 ਮਹੀਨੇ ਚਲੀ ਆ ਫੇਰ ਅੱਕਲ ਨਵਾਏ ਕੇ ਨੇ ਕੱਢੇ ਕਹਿੰਦਾ ਮੈਂ ਝੋਲੀ ਅੜਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ ਮੈਂ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਤੋਂ ਹੀ ਤੂੰ 50000 ਰੁਪਏ 55000 ਤੇ ਹਾਰੇ ਉਹ ਤੋਂ ਬਾਅਦ ਜਦ ਲੋਕ ਸਭਾ ਦੀਆਂ ਚੋਣਾਂ ਆਈਆਂ 12000 ਵੋਟ ਰਹੀ ਗਈ ਕਾਂਗਰਸ ਦੀ ਜਦੋਂ ਇਹਨੂੰ ਬਾਈਪੋਲ ਦੀ ਟਿਕਟ ਮਿਲੀ ਉਸ ਤੋਂ ਬਾਅਦ ਇਹ ਝੋਲੀ ਮੁੱਖ ਮੰਤਰੀ ਸਾਹਿਬ ਦੀ ਪੈਗੇ ਸਨ ਸਾਰੀ ਉਮਰ ਦੇ ਲਈ ਹੁਣ ਉਹ ਝੋਲੀ ਚੋਂ ਬਾਹਰ ਨਿਕਲ ਕੇ ਫੇਰ ਆਏ ਫੇਰ ਕਹਿੰਦੇ ਮੈਂ ਫੇਰ ਝੋਲੀ ਅੜਦਾ ਮੈਂ ਦੱਸਣਾ ਚਾਹੁੰਦਾ ਹਾਂ ਸਾਹਿਬ ਕਦੇ ਵੀ ਇਹਨੇ ਝੋਲੀ ਲੋਕਾਂ ਦੇ ਲਈ ਅੜੀ ਆ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ ਹਮੇਸ਼ਾ ਆਪਦੇ ਫਾਇਦੇ ਲਈ ਝੋਲੀ ਅੜਦੇ ਆ ਤੇ ਰੱਬ ਵੀ ਮਿੱਤਰਾ ਫੇਰ ਸਭ ਦੀ ਸੁਣਦਾ ਹੈ ਚੋਲੀ ਏਟੰਦਾ ਕੀ ਹੈ ਤੂੰ ਕਹਿ ਵੀ ਜਿੱਥੇ ਮੁੱਖ ਮੰਤਰੀ ਲੜੂਗਾ ਮੈਂ ਲੜੂਗਾ ਧਮ ਹੋਣਾ ਚਾਹੀਦਾ ਬਾਈ ਜੀ ਜਦੋਂ ਆਪਾਂ ਕੰਮ ਕਹਿ ਨਹੀਂ ਤੇ ਕਰਨੀ 'ਚ ਫਰਕ ਹੋਵੇ ਤਾਂ ਉਹਦਾ ਨਤੀਜਾ ਬਹੁਤ ਮਾੜਾ ਹੁੰਦਾ ਇਕੋ ਨਾਲ slogan ਵੀ ਆ ਧੂਰੀ ਮੇਰੀ ਬਿੱਟੀ ਧੂਰੀ ਮੇਰੀ ਸ਼ਾਨ ਉਹਨਾਂ ਨੇ ਨਵਾਂ slogan ਕੀਤਾ ਉਹਦੇ ਬਾਰੇ ਕੀ ਕਹਿੰਦੇ ਨਹੀਂ slogan ਤਾਂ ਜੀ ਦੇਖੋ ਬਹੁਤ ਦਿੰਦੇ ਆ ਬਾਰ-ਬਾਰ slogan ਦਿੰਦੇ ਆ ਪਰ slogan ਤੇ ਕੰਮ ਕਿੰਨਾ ਕੁ ਕਰਿਆ ਜਦੋਂ ਲੋਕਾਂ ਨੇ ਪਹਿਲਾ 5 ਸਾਲ ਐਮਐਲਏ ਬਣਾਏ ਉਹਦੋਂ ਕਾਂਗਰਸ ਦੀ ਸਰਕਾਰ 'ਚ ਰਹੇ ਉਹ ਤੋਂ ਬਾਅਦ ਹਾਰ ਕੇ ਇਹਨਾਂ ਨੇ ਕੀ ਕਰਿਆ ਉਹ ਸਭ ਨੂੰ ਜਨਤਾ ਨੂੰ ਪਤਾ ਹੈ ਕਿਉਂਕਿ ਆਪਦੇ ਮੂੰਹ ਦਾ ਹਰ ਬੰਦਾ ਆਪਣੀ ਵਡਿਆਈ ਆਖਦਾ ਮੈਂ ਵੀ ਆਪਣੀ ਵਡਿਆਈ ਆਖਾਂਗਾ ਪਰ ਜਿਹੜੇ ਧੂਰੀ ਦੇ ਲੋਕ ਨੇ ਉਹਨਾਂ ਨੂੰ ਸਭ ਪਤਾ ਹੈ ਉਹਨਾਂ ਨੂੰ ਇਹ ਵੀ ਪਤਾ ਵੀ ਮਿੱਟੀ ਤੋਂ ਟਾਇਲਾ ਕਿਦਿਆਂ ਬਣਿਆ ਨੇ ਮਿੱਟੀ ਤੋਂ ਘਰ ਕਿਦੇ ਬਣੇ ਆ ਲੋਕਾਂ ਨੂੰ ਸਭ ਪਤਾ ਹੈ ਇਸ ਕਰਕੇ ਲੋਕ ਜਾਣੂ ਨੇ ਲੋਕ ਮੂਰਖ ਨਹੀਂ ਬਣਨਗੇ ਔਰ ਨਾਲੇ ਬਾਈ ਜੀ ਗੱਲ ਇਹ ਹੈ ਕੱਲ ਜਿਹੜੇ ਉੱਥੇ ਵਰਕਰ ਸਹਿਬਾਨ ਗਏ ਸੀ ਦੇਖੋ ਕਾਂਗਰਸ ਪਾਰਟੀ ਦੇ ਉਹ ਆਗੂ ਸਹਿਬਾਨ ਨੇ ਕਾਂਗਰਸ ਦੇ ਵਿੱਚ ਉਹ ਹੈਗੇ ਨਹੀਂ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਕਾਂਗਰਸ ਵਿੱਚ ਕਿੰਨਾ ਚਿਰੋਂ ਕਿਉਂਕਿ ਦੋ ਗੱਲਾਂ ਮਾਨ ਸਾਹਿਬ ਹੁੰਦੀਆਂ ਕਾਂਗਰਸ ਕਾ ਹੋਣਾ ਹੈ ਔਰ ਕਾਂਗਰਸ ਮੇ ਹੋਣਾ ਇਹ ਦੋਨਾਂ ਚੀਜ਼ਾਂ 'ਚ ਫਰਕ ਹੈ ਉਹ ਕਾਂਗਰਸ ਮੇ ਨੇ ਕਾਂਗਰਸ ਦੇ ਨਹੀਂ ਹੈਗੇ ਉਹ ਕਿਉਂਕਿ ਕਾਂਗਰਸ ਦੇ ਅਸੀਂ ਸਾਰੇ ਆਂ ਪਾਰਟੀ ਜਿਹਨੂੰ ਮਰਜੀ ਟਿਕਟ ਦੇਵੇ ਅਸੀਂ ਪਾਰਟੀ ਦਾ ਛੱਡਾ ਚੱਕ ਕੇ ਫਿਰਦੇ ਆਂ ਸਾਹਿਬ ਉਹ ਹੈਗੇ ਨੇ ਮੌਕਾ ਪ੍ਰਸਤੀ ਲੋਕ ਜਿਹੜੇ ਕਾਂਗਰਸ ਨੂੰ ਹੁਣ ਵਰਤ ਰਹੇ ਨੇ ਵੀ ਅਸੀਂ 2027 ਦੇ ਵਿੱਚ ਦੇਖਾਂਗੇ ਜੇ ਤੂੰ ਇਹ ਕਹਿਣਾ ਵੀ ਅਸੀਂ ਕਾਂਗਰਸ ਦਾ ਛੱਡਾ ਚੱਕ ਕੇ ਫਿਰਨੇ ਆਂ ਹਰ ਵੇਰੀ ਝੋਲੀ ਆਪਦੇ ਲਈ ਕਿਉਂ ਵੱਡੀ ਜਾਂਦੀ ਹੈ ਜੇ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਜੇ ਝੋਲੀ ਅਡਣੀ ਆ ਤਾਂ ਸਮਾਜ ਲਈ ਅਡੋ ਲੋਕਾਂ ਲਈ ਅਡੋ ਵੀ ਭਾਈ ਮੇਰੇ ਲੋਕ ਖੁਸ਼ੀ ਵਸਦੇ ਰਹਿਣ ਪਰ ਇਹ ਜਿਹੜੇ ਡਰਾਮੇਬਾਜ਼ ਲੋਕ ਨੇ ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਤੇ ਛੂਰਾ ਮਾਰ ਕੇ ਮੌਕੇ ਤੇ ਭੱਜੇ ਨੇ ਔਰ ਅੱਜ ਵੀ ਕਾਂਗਰਸ ਨੂੰ ਇਹ ਜਿੰਨਾ نیچے ਲੈ ਕੇ ਜਾ ਸਕਦੇ ਨੇ ਉਹਨਾਂ ਨੂੰ نیچے ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਮੈਂ ਦੱਸਣਾ ਚਾਹਣਾ ਹੈ ਕਿ ਧੂਰੀ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਨਹੀਂ ਧੂਰੀ ਦੇ ਲੋਕ ਕਾਂਗਰਸ ਦਾ ਚਟਾਲ ਚੱਕ ਕੇ ਤੁਰੰਨੋਂ ਤਿਆਰ ਨੇ ਭਾਵੇਂ ਦੋਏ ਅਸਾਈਟ ਮੁੱਖ ਮੰਤਰੀ ਆਵੇ ਭਾਵੇਂ ਪ੍ਰਧਾਨ ਮੰਤਰੀ ਆਵੇ ਧੂਰੀ ਵਿੱਚ ਕਾਂਗਰਸ ਪਾਰਟੀ ਹੀ ਸੀਟ ਜਿੱਤੇਗੀ ਸਾਹਿਬ